ਨਿਸ਼ਾਨਦੇਹੀ ਕਰਾ ਕੇ ਸਾਡਾ ਕਬਜ਼ਾ ਕਰਾਓ।
ਹਾਂ।
ਆ ਸਾਰਾ ਕੁਝ ਗਰਦੌਰੀ ਤੋਂ ਲਾ ਕੇ ਸਾਰਾ ਕੁਝ ਇਹਦੇ ਨਾਂ ਹੈ ਜੀ, ਮਾਵਾਂ ਧੀਆਂ ਦੇ ਦੋਨਾਂ ਦੇ ਧੱਕੇ ਨਾਲੇ ਜ਼ਮੀਨ ਵਾਹਤੀ ਹੈ ਜੀ।
ਤੇ ਉਧਰ ਹੋ ਤਾਂ ਗਿਆ ਸੀ ਸਾਰਾ ਕੁਝ ਸੌਰਟ ਆਊਟ?
ਨਾ, ਉਰੇ ਆ ਗਿਆ ਸਰ, ਤੁਸੀਂ ਉਰੇ ਭੇਜਤਾ ਏਡੀ ਸਾਹਿਬ ਦੇ।
ਅਸੀਂ ਭੇਜਤਾ ਸੀਗਾ ਵੀ ਕਰਾ ਦਿਓ ਸਾਰਾ ਕੁਝ ਇਹਨਾਂ ਦਾ।
ਹਾਂ, ਹੁਣ ਇਹਨਾਂ ਨੇ 3 ਤਰੀਕ ਨੂੰ ਬੁਲਾਇਆ ਸੀ ਸਾਨੂੰ ਸਰ, ਮਹੀਨਾ ਹੋ ਗਿਆ।
ਹਾਂ।
ਮੁੜ ਕੇ ਅਸੀਂ ਦੋ ਤਿੰਨ ਚਾਰ ਗੇੜੇ ਮਾਰ ਗਏ, ਕਹਿੰਦੇ ਨੇ ਖੜ ਜਾਓ ਹਜੇ 2 ਦਿਨ ਖੜ ਜਾਓ, 4 ਦਿਨ ਖੜ ਜਾਓ। ਏਡੀਸੀ ਸਾਹਿਬ ਦੇ ਚੱਲ ਰਹੀ ਹੈ ਜੀ ਇਨਕੁਆਰੀ।
ਓਹੋ।
ਹਾਂਜੀ ਹਾਂ, ਇਹ ਛੇਤੀ ਕਰਾ ਦਿਓ ਸਰ ਸਾਡਾ। ਬਹੁਤ ਧੰਨ। ਹਰਮਿੰਦਰ ਕੌਰ ਹੈ ਸਰ।
ਫਿਰ ਤੁਸੀਂ ਜੇ ਇਹ ਕੰਮ ਉਹ ਜੇ ਤੁਹਾਡਾ ਹੁਣ ਸਾਡੇ ਕਹਿਣ ਤੇ ਕਰਤਾ, ਮਗਰ ਇੱਧਰ ਤੁਸੀਂ ਇਨਫੋਰਮ ਤਾਂ ਕਰਿਆ ਕਰੋ ਕਿ ਵੀ ਜੇ ਹੁਣ ਅੱਗੇ ਸਾਡਾ ਕੰਮ ਇੱਥੋਂ ਨਹੀਂ ਵੱਧ ਰਿਹਾ।
ਹਾਂਜੀ
ਹੁਣ ਅਸੀਂ ਤਾਂ ਇਹ ਸੋਚਿਆ ਨਾ ਕਿ ਅਸੀਂ ਕਹਿ ਤਾਂ ਤੁਹਾਡਾ ਕੰਮ ਹੋ ਗਿਆ।
ਹਾਂ ਹਾਂ, ਉਹ ਤੁਹਾਡੇ ਕਹਿਣ ਨਾਲ ਹੋਇਆ ਸਰ, ਅਸੀਂ ਤਾਂ ਜੀ ਕੋਈ ਕੰਮ।
ਚਲੋ ਸਾਡੇ ਕਹਿਣ ਨਾਲ ਹੋਇਆ, ਮਗਰ ਜੇ ਅੱਗੇ ਨਹੀਂ ਵਧੀ ਗੱਲ, ਉਹ ਕਮ ਸੇ ਕਮ ਸਾਨੂੰ ਟੈਲੀਫੋਨ ਤੇ ਕਰੋ, ਦੱਸੋ ਤੇ ਸਹੀ ਵੀ ਆ ਨਹੀਂ ਹੋਇਆ ਜੀ, ਇੱਥੇ ਅੜ ਗਿਆ ਕੰਮ।
ਹਾਂ ਹਾਂ, ਆ ਸਾਡੀ ਸਲਾਹ ਤੀ ਜੀ ਵੀ ਜਿੱਦੇ ਸਾਨੂੰ ਟਾਈਮ ਦੇ ਦੇਣਗੇ, ਉਦੋਂ ਬਾਅਦ ਨਾਲੇ ਤਾਂ ਜਾ ਕੇ ਆਵਾਂਗੇ ਉੱਥੇ, ਨਾਲੇ ਧੰਨਵਾਦ ਕਰਕੇ ਆਵਾਂਗੇ ਤੁਹਾਡਾ।
ਕੋਈ ਧੰਨਵਾਦ ਦੀ ਕੋਈ ਲੋੜ ਨਹੀਂ ਹੈ।
ਨਹੀਂ ਨਹੀਂ, ਫਿਰ ਵੀ ਤੁਹਾਡੀ ਕਿਰਪਾ ਹੋਈ ਹੈ ਜੀ।
ਬਸ ਨਹੀਂ, ਕੋਈ ਕਿਰਪਾ ਨਹੀਂ ਹੋਈ, ਇਹ ਸਾਡੀ ਰਿਸਪੌਂਸਿਬਿਲਟੀ।
ਚਲੋ ਸਾਨੂੰ ਇਹਨੂੰ ਤਾਂ ਵਿਚਾਰੀ ਨੂੰ ਕਿੰਨਾ ਚਿਰ ਹੋ ਗਿਆ, 2 ਸਾਲ ਹੋ ਗਏ ਪੈਰ ਭਨਾਉਂਦੀ ਨੂੰ, ਕਿਸੇ ਨੇ ਸੁਣੀ ਹੋਣੀ ਸੀ।
ਨਹੀਂ, ਕੋਈ ਗੱਲ ਨਹੀਂ, ਕੋਈ ਕਿਰਪਾ ਦੀ ਲੋੜ ਨਹੀਂ ਹੈ, ਰਿਸਪੌਂਸਿਬਿਲਟੀ ਉਹਦੇ ਲਈ ਬੈਠੇ ਹੋ, ਹੀ ਕੰਮ ਕਰਾਂਗੇ।
ਹਾਂ ਬਹੁਤ। ਹਾਂਜੀ ਹਾਂ
ਲੇਕਿਨ ਜੇ ਤੁਹਾਨੂੰ ਕਿਤੇ ਲੱਗਦੀ ਹੈ ਮੁਸ਼ਕਿਲ ਕਿ ਇੱਥੇ ਅੜਿਆ ਜੀ ਹਲੇ, ਕਮ ਸੇ ਕਮ ਇਨਫੋਰਮ ਤੇ ਕਰੋ ਵੀ ਇੱਥੇ ਅੜ ਗਿਆ ਜੀ, ਤਾਂ ਕਿ ਅਸੀਂ ਅੱਗੇ ਹੋਰ ਕੰਮ ਕਰੀਏ ਫਿਰ ਅੱਗੇ।
ਹਾਂ, ਠੀਕ ਹੈ ਸਰ, ਇਹ ਚਲੋ ਸਾਡੀ ਗਲਤੀ ਹੈ ਜੀ ਵੀਰੇ, ਅਸੀਂ ਕਰ ਨਹੀਂ ਸਕੇ।
ਨਹੀਂ, ਕੋਈ ਗੱਲ ਨਹੀਂ, ਗਲਤੀ ਨਹੀਂ, ਚਲੋ ਠੀਕ ਹੈ।
ਹਾਂ ਜੀ, ਹੁਣ ਏਡੀ ਸਾਹਿਬ ਨੂੰ ਕਹਿ ਕੇ ਸਾਡੀ ਉਹ ਇਨਕੁਆਰੀ ਕਰਾ ਕੇ ਜ਼ਮੀਨ ਬਹਾ ਦਿਓ ਜੀ ਇਹਨਾਂ ਦੀ।
ਹੁਣ ਕੀ ਹੈ, ਹੁਣ ਦੱਸੋ। ਠੀਕ ਹੈ, ਇਹ ਨੋਟ ਕਰ ਲੈਣਾ,
ਏਡੀ ਸਾਹਿਬ ਦੇ ਆ ਸਾਰਾ।
ਜ਼ਰੂਰ ਕਰਾਂਗੇ।
ਬਹੁਤ ਧੰਨਵਾਦ ਜੀ ਬਹੁਤ।
ਠੀਕ ਹੈ, ਇੰਨੀ ਗੱਲ ਸੀ ਬਸ।
ਹਾਂਜੀ ਹਾਂ ਹਾਂ, ਇਹੀ ਆ ਕੰਨਗੋ ਸਾਹਿਬ ਦਾ ਸਾਰਾ ਦਿੱਤਾ ਹੋਇਆ ਪੁਲਿਸ ਮਦਦ, ਪੁਲਿਸ ਵਾਲੇ ਤਿਆਰ ਤੇ ਜੀ ਜਾਣ ਨੂੰ, ਕੰਨਗੋ ਨੇ ਆਪ ਗਿਆ ਨਹੀਂ ਮੁੜ ਕੇ, ਇਹਨਾਂ ਨੇ ਦੱਬ ਲਿਆ ਬਸ ਰੋਕਤਾ।
ਚਲੋ ਹੁਣ ਤੁਹਾਡਾ ਇਹ ਵੀ ਕੰਮ ਹੋ ਜੂ, ਕੋਈ ਨਾ, ਇਹ ਵੀ ਦੇਣੀ ਦੱਬ ਦੇਣੀ, ਇਹ ਵੀ ਹੋ ਜੂਗਾ ਕੰਮ ਤੁਹਾਡਾ, ਫਿਕਰ ਨਾ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਫੇਰ ਉੱਥੇ ਆ ਕੇ ਮਿਲਿਓ, ਮਿਠਾਈ ਦਾ ਡੱਬਾ ਲੈ ਕੇ ਆਇਓ ਨਾਲ, ਠੀਕ ਹੈ?
ਮਿਲਾਂਗੇ ਸਰ ਤੁਹਾਨੂੰ। ਹਾਂ ਹਾਂ, ਡੱਬਾ ਦੇ ਕੇ ਆਵਾਂਗੇ, ਲੱਡੂਆਂ ਦਾ ਮੂੰਹ ਮਿੱਠਾ ਕਰਾ ਕੇ ਆਵਾਂਗੇ।
ਠੀਕ ਹੈ ਜੀ, ਸਾਈ।
2 ਸਾਲ ਹੋ ਗਏ ਸਾਨੂੰ ਤਾਂ ਪੈਰ ਬਣਾਉਂਦੇ ਨਾ, ਹਜ਼ਾਰਾਂ ਦਰਖਾਸਤਾਂ ਦੇ ਦਿੱਤੀਆਂ, ਸਾਡਾ ਤਾਂ ਕਿਸੇ ਨੇ ਸੁਣੀ ਨਹੀਂ ਜੀ ਇਹ ਤਾਂ।
ਅੱਛਾ,
ਹਾਂ ਜੀ ਹਾਂ, ਛੋਟੀ ਜਿਹੀ ਬੱਚੀ ਹੈ, 8ਵੀਂ ਚ ਪੜ੍ਹਦੀ ਹੈ ਆਪ, ਕਿਸੇ ਨੇ ਸੁਣੀ ਨਹੀਂ ਜੀ, ਪੈਰ ਬਣਾ ਕੇ ਮੁੜ ਜਾਂਦੇ ਆ।
ਪਹਿਲਾਂ ਹੀ ਆ ਜਾਂਦੇ ਸਾਡੇ ਕੋਲ।
ਉਹ ਫਿਰ ਸਾਨੂੰ ਫਿਰ ਬਾਅਦ ਚ ਪਤਾ ਲੱਗਿਆ ਜੀ। ਬਹੁਤ ਧੰਨਵਾਦ ਕਰਾਉਣੇ ਤਾਂ ਤੁਹਾਡਾ ਜੀ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂ ਹਾਂ, ਤੁਹਾਡੇ।